ਸਿੰਘ ਵਿਸ਼ਨੂੰ ਭਗਵਾਨ ਰਖਾਇਆ, ਨਾਮ ਰਖਾਇਆ ਔਰ ਫਿਰ ਨਾਮ ਜਪਾਇਆ। ਜੋ ਵੀ ਜਨ ਭਗਤੋ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਜੈਕਾਰਾ ਲਾਉਂਦਾ ਹੈ, ਪਰਮੇਸ਼ਰ ਦੇ ਚਰਨਾਂ ਵੱਲ ਧਿਆਨ ਕਰਕੇ ਔਰ ਇਸ ਭਵ ਸਾਗਰ ਤੋਂ ਪਾਰ ਹੋ ਜਾਂਦਾ ਹੈ। ਇਸ ਜੈਕਾਰੇ ਦੀ ਇੰਨੀ ਵਡਿਆਈ ਹੈ, ਪਰਮੇਸ਼ਰ ਸੱਚਖੰਡ ਲੈ ਜਾਂਦੇ ਹਨ। ਸਤਿਗੁਰ ਸ਼ਬਦ ਕਹੇ, ਸਤਿਗੁਰ ਸ਼ਬਦ ਅਕਾਲ ਪੁਰਖ ਦਾ ਸੁੱਤ ਹੈ, ਅਕਾਲ ਪੁਰਖ ਦਾ ਪੁੱਤ ਹੈ। ਔਰ ਸਤਿਗੁਰ ਸ਼ਬਦ ਦਾ ਜੋ ਲੇਖ ਹੈ, ਉਹ ਮਹਾਰਾਜ ਪੂਰਨ ਸਿੰਘ ਜੀ ਦਾ ਚੱਲਦਾ ਹੈ ਲਿਖਤਾਂ ਦੇ ਵਿੱਚ। ਔਰ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਜੀ, ਪਰਮਾਤਮਾ ਪਰਮੇਸ਼ਰ ਔਰ ਸਤਿਗੁਰ ਸ਼ਬਦ ਪਰਮੇਸ਼ਰ ਦੇ ਸੁੱਤ ਦਾ, ਦੋਨਾਂ ਦਾ ਮਾਤ ਲੋਕ ਤੇ ਆਉਣਾ ਹੋਇਆ। ਪਰਮੇਸ਼ਰ ਨਿਰਗੁਣ ਹੈ, ਆਪੇ ਹੀ ਸਰਗੁਣ ਹੈ। ਸ਼ਬਦ ਸੁੱਤ ਨਿਰਗੁਣ ਹੈ, ਸਰਗੁਣ ਹੈ, ਸਾਹਮਣੇ ਦਰਸ਼ਨ ਕਰ ਸਕਦੇ ਹੋ। ਸਤਿਗੁਰ ਸ਼ਬਦ ਕਹੇ, ਇਹ ਆਤਮ ਪਰਮਾਤਮ ਤਨ ਵਜੂਦ ਪੰਜ ਤੱਤ ਦੀ ਪਕੜੇ ਬਾਂਹ, ਦੋ ਜਹਾਨ ਦੀ ਲੋੜ ਨਾ ਕੋਈ ਰਖਾਈਆ, ਭਗਤ ਭਗਤ ਨਾਲ ਕਰ ਲੈਣ ਹਾਂ, ਭਗਤ ਭਗਤ ਨਾਲ ਕਰ ਲੈਣ ਹਾਂ, ਵਿਚੋਲਿਆਂ ਨੂੰ ਧੱਕੇ ਮਾਰ ਕੇ ਘਰੋਂ ਦੇਣ ਕਢਾਈਆ। ਇਸ ਤੱਤ ਦਾ ਨਹੀਂ ਵਸਾਹ, ਥਿਰ ਰਹਿਣ ਕੋਈ ਨਾ ਪਾਈਆ। ਗੁਰ ਸ਼ਬਦ ਜਨ ਭਗਤੋ, ਗੁਰਮੁਖੋ, ਗੁਰ ਸਿੱਖੋ, ਤੁਹਾਡਾ ਸਦਾ ਗਵਾਹ। ਤੇ ਗੁਰ ਸ਼ਬਦ ਹੀ ਤੁਹਾਡਾ ਸਦਾ ਗਵਾਹ ਹੈ। ਸ਼ਹਾਦਤ ਇੱਥੇ ਉੱਥੇ ਦਏ ਭੁਗਤਾਈਆ, ਧਰਮ ਰੀਤੀ ਦਾ ਇੱਕੋ ਸੱਚਾ ਰਾਹ। ਕਿ ਜਿਹੜੀ ਧਰਮ ਦੀ ਰੀਤੀ, ਇਹਦਾ ਇੱਕੋ ਸੱਚਾ ਰਸਤਾ ਹੈ, ਵੱਖ-ਵੱਖ ਨਹੀਂ। ਧਰਮ ਰੀਤੀ ਦਾ ਇੱਕੋ ਸੱਚਾ ਰਾਹ, ਦੂਜੀ ਤਾਰੀਖ ਨਾ ਕੋਈ ਬਦਲਾਈਆ। ਅਜੇ ਪਹਿਲਾ ਸੰਮਤ ਪੁਰਖ ਅਕਾਲ ਦਾ ਹੋਇਆ ਰਵਾਂ, ਕਿ ਅਜੇ ਤੇ ਪੁਰਖ ਅਕਾਲ ਨੇ ਮੈਂ ਸ਼ਹਿਨਸ਼ਾਹੀ ਸੰਮਤ ਲਗਾਇਆ ਹੈ। ਮੈਂ ਸ਼ਹਿਨਸ਼ਾਹ ਆਇਆ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਔਰ ਮੈਂ ਕਣਕਪੁਰ ਵਾਸੀ ਨੇ ਸ਼ਹਿਨਸ਼ਾਹੀ ਸੰਮਤ ਲਾਇਆ ਆਪਣਾ ਆ ਕੇ। ਅਜੇ ਪਹਿਲਾ ਸੰਮਤ ਪੁਰਖ ਅਕਾਲ ਦਾ ਹੋਇਆ ਰਵਾਂ, ਪੁਰਖ ਅਕਾਲ ਨਿਰਗੁਣ ਨਿਰਵੈਰ, ਪੁਰਖ ਅਕਾਲ ਸਰਗੁਣ ਸ਼ੇਰ ਸਿੰਘ ਨਾਮ ਰਖਾਈਆ। ਅਜੇ ਪਹਿਲਾ ਸੰਮਤ ਪੁਰਖ ਅਕਾਲ ਦਾ ਹੋਇਆ ਰਵਾਂ, ਰਵਾਂਦਾਰੀ ਸਾਰੀ ਦਏ ਮੁਕਾਈਆ। ਅੱਜ ਤੁਹਾਨੂੰ ਜਾਪਦਾ ਇਹ ਰਿਵਾਜ ਨਵਾਂ, ਕਿ ਅੱਜ ਤੁਹਾਨੂੰ ਜਾਪਦਾ ਇਹ ਰਿਵਾਜ ਨਵਾਂ। ਪਹਿਲੇ ਸਾਲ ਦੀ ਗੱਲ ਚੱਲ ਰਹੀ ਕਿ ਪਹਿਲਾ ਸਾਲ ਹੀ ਰਵਾਂ ਹੋਇਆ। ਔਰ 2021 ਬਿਕਰਮੀ ਦੇ ਬਾਅਦ 2022 ਬਿਕਰਮੀ ਪਹਿਲੀ ਚੇਤ ਪਹਿਲਾ ਦਿਨ ਔਰ ਸ਼ਹਿਨਸ਼ਾਹੀ ਸੰਮਤ ਫਿਰ ਲਾਗੂ ਕੀਤਾ। ਪਰਮੇਸ਼ਰ ਨੇ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਨੇ ਮਹਾਨ ਖੇਲ ਮਾਤ ਲੋਕ ਤੇ ਆ ਕੇ ਕੀਤੀ। ਔਰ ਜਨ ਭਗਤੋ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਜੈ ਜੈਕਾਰੇ ਤੋਂ, ਆਪਣੇ ਨਾਮ ਤੋਂ ਇਹ ਲਿਖਤ ਸ਼ੁਰੂ ਕੀਤੀ ਔਰ ਆਪਣੇ ਨਾਮ ਤੋਂ ਲਿਖਤ ਸ਼ੁਰੂ ਕਰਕੇ ਜਿਹੜਾ ਹੈ ਸ਼ਹਿਨਸ਼ਾਹੀ ਸੰਮਤ ਲਾਇਆ। ਔਰ ਪਹਿਲਾ ਸਾਲ ਔਰ ਸ਼ਹਿਨਸ਼ਾਹੀ ਸੰਮਤ ਨੂੰ ਜਦੋਂ ਲਾਗੂ ਕੀਤਾ, ਉਸ ਦੇ ਵਿੱਚ ਫਿਰ ਸਤ ਧਰਮ ਦੀ ਰੀਤੀ ਰਿਵਾਜ ਜਿਹੜੇ ਆ ਉਹ ਦਿੱਤੇ ਭਗਤਾਂ ਨੂੰ ਕਿ ਇਹ ਤੁਸੀਂ ਮੰਨਣੇ ਹਨ। ਚਿੱਟਾ ਬਾਣਾ, ਸਤਯੁਗੀ ਬਾਣਾ, ਸਤ ਧਰਮ ਦਾ ਬਾਣਾ, ਔਰ ਇਹ ਜਿਹੜਾ ਹੈ ਇਹ ਵੀ ਉਦੋਂ ਹੀ ਵਿੱਚ ਹੁਕਮ ਹੋਇਆ ਕਿ ਭਗਤ ਚਿੱਟੇ ਬਸਤਰ ਪਹਿਨਣਗੇ। ਅੱਜ ਤੁਹਾਨੂੰ ਜਾਪਦਾ ਇਹ ਰਿਵਾਜ ਨਵਾਂ, ਕਿਉਂਕਿ ਨਵਾਂ ਹੀ ਜਾਪਦਾ ਸੀ, ਨਵੀਂ ਰੀਤ, ਨਵਾਂ ਮਾਰਗ ਪ੍ਰਸਿੱਧ ਕੀਤਾ ਪਰਮੇਸ਼ਰ ਨੇ। ਅੰਤ ਸ੍ਰਿਸ਼ਟ ਸਭਾਈ ਲੈਣਾ ਅਪਣਾਈ ਹੈ ਕਿ ਅੰਤ ਨੂੰ ਸਾਰੀ ਸ੍ਰਿਸ਼ਟੀ ਨੇ ਮਾਰਗ ਨੂੰ ਅਪਣਾਉਣਾ ਹੈ। ਸਾਰਿਆਂ ਵਾਸਤੇ ਪਰਮੇਸ਼ਰ ਨੇ ਮਾਰਗ ਲਾਇਆ, ਸਭ ਦਾ ਸਾਂਝਾ। ਖੱਤਰੀ, ਬ੍ਰਾਹਮਣ, ਸ਼ੂਦਰ, ਵੈਸ਼, ਕੋਈ ਵੀ ਪਰਮੇਸ਼ਰ ਦੇ ਦਰ ਘਰ ਦੇ ਵਿੱਚ ਕੋਈ ਵੀ ਵੰਡ ਨਹੀਂ, ਸਭ ਦੇ ਵਾਸਤੇ ਸਾਂਝਾ। ਔਰ ਸਾਰਿਆਂ ਦੇ ਵਿੱਚੋਂ ਹੀ ਚੁਣ ਕੇ ਭਗਤ ਬਣਾਏ। ਖੱਤਰੀ, ਬ੍ਰਾਹਮਣ, ਸ਼ੂਦਰ, ਵੈਸ਼, ਸਭ ਨੂੰ ਇਕੱਠਿਆਂ ਕਰਕੇ ਭਗਤ ਬਣਾਏ। ਜਾਤ ਪਾਤ ਨੂੰ ਵੀ ਖਤਮ ਕੀਤਾ ਪਰਮੇਸ਼ਰ ਨੇ, ਕੋਈ ਵੀ ਜਾਤ ਪਾਤ ਨਹੀਂ ਮੰਨਣੀ। ਊਚ ਨੀਚ ਜਾਤ ਪਾਤ ਦੀ ਕੋਈ ਵੀ ਵੰਡ ਨਹੀਂ ਰਹਿਣ ਦਿੱਤੀ ਪਰਮੇਸ਼ਰ ਨੇ। ਅੰਤ ਸ੍ਰਿਸ਼ਟ ਸਭਾਈ ਲੈਣਾ ਅਪਣਾਈਆ, ਜੋਤੀ ਜੋਤ ਸਰੂਪ ਆਪ ਆਪਣੀ ਜੋਤ ਧਰ, Nehklank ਨਰੈਣ ਨਰ, ਨਿਰਾਕਾਰ ਨਿਰਵੈਰ ਧਾਰ ਚਲਾਈ ਹੈ। ਪਰਮੇਸ਼ਰ ਨੇ ਜਿੱਥੇ ਤੁਸੀਂ ਬੈਠੇ ਜੇ ਜਨ ਭਗਤੋ, ਇਸ ਧਰਤੀ ਤੇ ਮਹਾਨ ਖੇਲ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਨੇ, 24ਵੇਂ ਅਵਤਾਰ ਨੇ, ਪਰਮੇਸ਼ਰ ਨੇ ਨਿਰਗੁਣ ਤੋਂ ਸਰਗੁਣ ਹੋ ਕੇ 52 ਸਾਲ ਇਸ ਧਰਤੀ ਤੇ ਮਹਾਨ ਖੇਲ ਕੀਤਾ ਔਰ ਫਿਰ ਸਰਗੁਣ ਤੋਂ ਨਿਰਗੁਣ ਰੂਪ ਵਟਾਇਆ 26 ਪੋਹ ਨੂੰ, ਔਰ ਨਿਰਗੁਣ ਨਿਰਾਕਾਰ ਨਿਰਵੈਰ ਧਾਰ ਚਲਾਈ ਹੈ। ਨਿਰਗੁਣ ਰੂਪ ਹੋ ਕੇ ਔਰ ਇਹ ਜਿਹੜੀ ਆ ਧਾਰ ਚਲਾ ਦਿੱਤੀ। ਨਿਯਮ ਅਸੂਲ ਨਿਰਗੁਣ ਰੂਪ ਹੋ ਕੇ, ਨਿਰਾਕਾਰ ਹੋ ਕੇ ਔਰ ਨਿਰਵੈਰ ਨਿਰਾਕਾਰ ਧਾਰ ਚਲਾਈ ਹੈ। ਨਿਰਾਕਾਰ ਨਿਰਵੈਰ ਇਹ ਧਾਰ ਚਲਾਈ ਹੈ। ਸੋ ਹੁਣ ਇੱਥੇ ਹੀ ਆਪਾਂ ਸਮਾਪਤੀ ਕਰਦੇ ਹਾਂ। ਸੋ ਕੁਛ ਲਿਖਤ ਸੀ, ਇਸ ਤੇ ਅਮਲ ਵੀ ਕਰਨਾ ਜਨ ਭਗਤੋ। ਕਠਿਨਾਈ ਜ਼ਰੂਰ ਆਉਂਦੀ ਆ ਰਸਤੇ ਤੇ ਚੱਲਣ ਲੱਗਿਆਂ, ਲੇਕਿਨ ਜੇ ਸੱਚੇ ਪਾਤਸ਼ਾਹ ਜੀ ਦਾ ਓਟ ਆਸਰਾ ਹੋਵੇ ਤੇ ਫਿਰ ਚੱਲਿਆ ਜਾਂਦਾ ਹੈ। ਸੋ ਇੱਥੇ ਹੁਣ ਆਪਾਂ ਸਮਾਪਤੀ ਕਰਦੇ ਹਾਂ। Nehklank ਨਰੈਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਵਤਾਰ 24ਵੇਂ ਜੀ ਕਣਕ ਪ੍ਰਵਾਸੀ ਨੇ ਆ ਕੇ ਸਾਰਾ ਮਾਰਗ ਪ੍ਰਸਿੱਧ ਕੀਤਾ।